ਦਿੰਦਾ, ਨਿਸ਼ਾਨੀਆਂ ਨੇ ਇਸ ਗੱਲ ਦੀਆਂ ਕਿ ਸਤਿਗੁਰੂ ਰਾਮ ਸਿੰਘ ਨੇ ਦਰਸ਼ਨ ਦੇਣੇ ਨੇ। ਸਤਿਗੁਰੂ ਰਾਮ ਸਿੰਘ ਜਿਸ ਵੇਲੇ ਦਰਸ਼ਨ ਦੇਣਗੇ, ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡੇ ਹੁਕਮ ਅਨੁਸਾਰ 1 ਘੰਟਾ ਨਾਮ ਸਿਮਰਨ ਕਰਦੇ ਨੇ, ਉਹਨਾਂ ਨੂੰ ਖੁਸ਼ੀਆਂ ਮਿਲਣਗੀਆਂ। ਉਹਨਾਂ ਸਾਡੇ ਸਾਰੇ ਬੱਚਿਆਂ ਦੇ ਸਿਰਾਂ ਤੇ ਸਤਿਗੁਰਾਂ ਦੇ ਹੱਥ ਜਿਸ ਵੇਲੇ ਟਿਕਣਗੇ, ਉਸ ਖੁਸ਼ੀ ਦਾ ਅਨੁਭਵ ਤੇ ਉਹ ਹੀ ਕਰ ਸਕਦੇ ਨੇ। ਸਤਿਗੁਰੂ ਕਿਰਪਾ ਕਰੇ, ਅਸੀਂ ਉਹਨਾਂ ਦੇ ਹੁਕਮਾਂ ਤੇ ਚੱਲੀਏ। ਜਿਸ ਵੇਲੇ ਸਤਿਗੁਰੂ ਆਉਣ, ਸਾਨੂੰ ਉਹ ਸ਼ਾਬਾਸ਼ ਦੇਣ ਕਿ ਸ਼ਾਬਾਸ਼ ਬੱਚਿਓ, ਕਿਉਂਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਿਸ ਵੇਲੇ ਗਏ ਨੇ ਪਰਦੇਸ ਨੂੰ, ਉਹਨਾਂ ਨੇ ਆਖਿਆ ਵੀ ਜਿਹੜੇ ਆਂਹਦੇ ਸੀ ਤੁਹਾਡੇ ਵਾਸਤੇ ਸਰਬੰਸ ਲਾ ਦਿਆਂਗੇ, ਤੁਹਾਡੇ ਵਾਸਤੇ ਆਹ ਕੁਝ ਕਰ ਦਿਆਂਗੇ, ਉਹ ਮੇਰੇ ਵਾਸਤੇ ਪਾਠ ਤੇ ਭਜਨ ਕਰੋ। ਤੇ ਜਿਹੜਾ ਇਹ ਕਰੇਗਾ, ਉਹਨਾਂ ਨੂੰ ਸਤਿਗੁਰਾਂ ਨੇ ਖੁਸ਼ੀਆਂ ਦੇਣੀਆਂ ਨੇ। ਇੱਕ ਇੱਕ ਘੰਟਾ ਨਾਮ ਸਿਮਰਨ, ਸਣੇ ਕੇਸੀ ਇਸ਼ਨਾਨ ਸੂਰਜੋਂ ਪਹਿਲੋਂ, ਹਰ ਜੀਅ ਪ੍ਰਤੀ, ਹਰ ਘਰ ਪ੍ਰਤੀ ਇੱਕ ਇੱਕ ਆਦ ਜਾਂ ਦਸਮ ਦਾ ਪਾਠ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਵਿੱਚ। ਸਤਿਗੁਰਾਂ ਦੇ ਦਰਸ਼ਨ ਦੇ ਵਪਾਰੀ ਬਣੋ, ਸਤਿਗੁਰਾਂ ਦੇ ਦਰਸ਼ਨ ਦੀ ਖਾਹਿਸ਼ ਕਰੋ, ਸਤਿਗੁਰਾਂ ਨਾਲ ਹੀ ਪਿਆਰ ਕਰੋ, ਤਾਂ ਕਿ ਸਾਡਾ ਜੀਵਨ ਸਫਲ ਹੋਵੇ, ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋਣ, ਸਾਰੇ ਸੰਸਾਰ ਤੇ ਸ਼ਾਂਤੀ ਹੋਵੇ, ਕੋਈ ਇੱਕ ਦੂਸਰੇ ਨੂੰ ਦੁੱਖ ਦੇਣ ਵਾਲਾ ਨਾ ਰਹੇ, ਸਾਰੀਆਂ ਗਊਆਂ ਸੁਖੀ ਵਸਣ, ਗਰੀਬ ਸੁਖੀ ਵਸਣ। ਮੈਂ ਇਹ ਕਰਕੇ ਅੱਗੇ ਰਹਾਂ।